ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਚਵੰਜਾ ਸਾਲ ਦੀ ਇੱਕ ਬਜ਼ੁਰਗ ਔਰਤ ਨੇ ਆਪਣੇ ਘਰ ਵਾਲੇ ਨੂੰ ਆਵਾਜ਼ ਮਾਰੀ ਕਿ ਆਇਓ, ਮੇਰੀ ਮਦਦ ਕਰਿਓ, ਅਲਮਾਰੀ ਦਾ ਦਰਵਾਜ਼ਾ ਖੋਲ੍ਹ ਦਿਓ। ਬਜ਼ੁਰਗ ਨੇ ਬਥੇਰਾ ਮੱਥਾ ਮਾਰਿਆ, ਪਰ ਕੋਈ ਗੱਲ ਨਹੀਂ ਬਣੀ। ਸ਼ਾਇਦ ਅਲਮਾਰੀ ਦਾ ਦਰਵਾਜ਼ਾ ਫਸ ਗਿਆ ਸੀ। ਹੁਣ ਉਸਨੇ ਬਥੇਰੀ ਕੋਸ਼ਿਸ਼ ਕੀਤੀ, ਉਸ ਦੇ ਬਾਵਜੂਦ ਖੁੱਲ੍ਹ ਨਹੀਂ ਸੀ ਰਿਹਾ। ਉਸਨੇ ਆਪਣੇ ਅਠਾਈ ਕੁ ਸਾਲ ਦੇ ਨੌਜਵਾਨ ਪੁੱਤਰ ਨੂੰ ਆਵਾਜ਼ ਮਾਰੀ। ਬਹੁਤ ਗੁੱਸੇ 'ਚ ਅੱਗ ਬਬੂਲਾ ਬੁੜਬੁੜ ਕਰਦਾ ਬਾਹਰੋਂ ਆਇਆ, ਕਹਿੰਦਾ, ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਹਰ ਕੰਮ ਦੇ ਵਿੱਚ ਤੁਹਾਨੂੰ ਮੇਰੀ ਮਦਦ ਚਾਹੀਦੀ ਹੈ, ਫਿਰ ਤੁਸੀਂ ਕਰਦੇ ਹੀ ਕਿਉਂ ਹੋ? ਬਾਪ ਬੜਾ ਮਾਯੂਸ ਹੋਇਆ ਉਸ ਦੀ ਇਹ ਗੱਲ ਸੁਣ ਕੇ। ਮਾੜਾ ਜਿਹਾ ਉਸਨੇ ਜ਼ੋਰ ਲਾਇਆ, ਦਰਵਾਜ਼ਾ ਖੁੱਲ੍ਹ ਗਿਆ। ਉਸ ਤੋਂ ਬਾਅਦ ਫਿਰ ਇੱਕ ਵਾਰ ਬੋਲਿਆ, ਥੋੜ੍ਹਾ ਜਿਹਾ ਹੱਥ ਹਿਲਾ ਲੈਂਦੇ, ਆਪੇ ਹੀ ਖੁੱਲ੍ਹ ਜਾਣਾ ਸੀ। ਐਵੇਂ ਹਰ ਕੰਮ ਵਿੱਚ ਮੈਨੂੰ ਤੰਗ ਨਾ ਕਰਿਆ ਕਰੋ। ਬਾਪ ਹੋਰ ਜ਼ਿਆਦਾ ਹੈਰਾਨ ਹੋ ਗਿਆ ਤੇ ਉਸਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ, ਪੁੱਤਰ, ਜਦੋਂ ਤੂੰ ਛੋਟਾ ਸੀ ਨਾ, ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀਗਾ ਆਪਣੇ ਕਮਰੇ ਦਾ, ਤਾਂ ਮੈਂ ਜਾਣ ਬੁੱਝ ਕੇ ਤੇਰੀ ਚੋਰੀ-ਚੋਰੀ ਮਦਦ ਕਰਦਾ ਸੀ ਕਿ ਤੈਨੂੰ ਲੱਗੇ ਕਿ ਤੂੰ ਦਰਵਾਜ਼ਾ ਖੁਦ ਖੋਲ੍ਹਿਆ ਤੇ ਤੇਰੇ ਅੰਦਰ ਖੁਸ਼ੀ ਆਉਂਦੀ ਸੀ, ਤੂੰ ਅੰਦਰੋਂ ਹਿੰਮਤ ਨਾਲ ਭਰ ਜਾਂਦਾ ਸੀ, ਤੇ ਮੈਂ ਇਹ ਜਾਣ ਬੁੱਝ ਕੇ ਮਦਦ ਇਸੇ ਲਈ ਕਰਦਾ ਸੀ ਕਿ ਤੇਰੀ ਹਿੰਮਤ ਨਾ ਟੁੱਟੇ, ਤੇਰਾ ਹੌਸਲਾ ਵਧੇ। ਕੁਝ ਨਹੀਂ ਬੋਲਿਆ ਤੇ ਇੰਨੀ ਗੱਲ ਸੁਣ ਕੇ ਬਾਹਰ ਚਲਾ ਗਿਆ। ਫਿਰ ਥੋੜ੍ਹੇ ਦਿਨਾਂ ਬਾਅਦ ਬਜ਼ੁਰਗ ਨੇ ਆਪਣੇ ਪੁੱਤਰ ਨੂੰ ਪੁੱਛਿਆ ਕਿ ਜਿਹੜੀ ਤੂੰ ਆਪਣੀ ਨਵੀਂ ਫਰਿੱਜ ਲਿਆਂਦੀ ਹੈ, ਇਸ ਦਾ ਕੀ ਨਾਮ ਹੈ? ਤੇ ਅੱਗੋਂ ਕਹਿੰਦਾ, ਵਰਲਪੂਲ। ਕਹਿੰਦਾ, ਠੀਕ ਹੈ। ਚੰਦ ਘੰਟਿਆਂ ਬਾਅਦ ਬਜ਼ੁਰਗ ਨੇ ਫਿਰ ਪੁੱਛ ਲਿਆ, ਕਿਉਂਕਿ ਨਾਮ ਔਖਾ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਬਜ਼ੁਰਗਾਂ ਨੂੰ ਯਾਦ ਨਹੀਂ ਰਹਿੰਦਾ, ਉਹ ਭੁੱਲ ਜਾਂਦੇ ਨੇ। ਕਾਫੀ ਔਖਾ ਜਿਹਾ ਹੋ ਕੇ ਕਹਿੰਦਾ ਕਿ ਵਰਲਪੂਲ, ਚੇਤਾ ਕਰ ਲਓ, ਵਾਰ-ਵਾਰ ਨਾ ਤੰਗ ਕਰੋ। ਕਹਿੰਦੇ, ਠੀਕ ਹੈ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜਦੋਂ ਬਜ਼ੁਰਗ ਨੇ ਫਿਰ ਪਾਣੀ ਪੀਣਾ ਸੀ, ਫਰਿੱਜ ਖੋਲ੍ਹੀ ਤੇ ਇੱਕ ਵਾਰ ਫਿਰ ਆਵਾਜ਼ ਮਾਰ ਲਈ ਤੇ ਪੁੱਛ ਲਿਆ ਕਿ ਪੁੱਤਰ, ਕੀ ਨਾਮ ਦੱਸਿਆ ਸੀ ਫਰਿੱਜ ਦਾ? ਬਹੁਤ ਗੁੱਸੇ ਵਿੱਚ ਹੁਣ ਉਹ ਭੱਜ ਕੇ ਬਾਹਰੋਂ ਅੰਦਰ ਆਇਆ, ਜਿਵੇਂ ਉਹਦੇ ਸਾਰੇ ਬੰਨ੍ਹ ਟੁੱਟ ਗਏ ਹੋਣ, ਕੰਟਰੋਲ ਤੋਂ ਬਾਹਰ। ਤੁਹਾਨੂੰ ਕਿੰਨੀ ਕੁ ਵਾਰ ਦੱਸਾਂ, ਲਿਖ ਕੇ ਰੱਖ ਲਵੋ, ਵਰਲਪੂਲ, ਵਰਲਪੂਲ, ਤੁਹਾਨੂੰ ਇੱਕ ਚੀਜ਼ ਚੇਤੇ ਨਹੀਂ ਆਉਂਦੀ।
ਬਜ਼ੁਰਗ ਇੱਕ ਵਾਰੀ ਫਿਰ ਤੋਂ ਮਾਯੂਸ ਹੋ ਗਿਆ, ਹੈਰਾਨ ਹੋ ਗਿਆ, ਅੰਦਰ ਗਿਆ, ਅੰਦਰੋਂ ਇੱਕ ਤੀਹ ਕੁ ਸਾਲ ਪੁਰਾਣੀ ਇੱਕ ਕਾਪੀ ਲੈ ਕੇ ਆਇਆ। ਪੁੱਤਰ, ਆਹ ਪੜ੍ਹੀਂ ਜ਼ਰਾ। ਪੁੱਤਰ ਪੜ੍ਹਨ ਲੱਗ ਗਿਆ। ਉਹ ਪੜ੍ਹ ਰਿਹਾ ਸੀ ਕਿ ਅੱਜ ਮੇਰੀ ਖੁਸ਼ੀ ਦਾ ਬਹੁਤ ਵੱਡਾ ਦਿਨ ਹੈ, ਖੁਸ਼ੀ ਦਾ ਟਿਕਾਣਾ ਕੋਈ ਨਹੀਂ। ਅੱਜ ਮੇਰੇ ਪੁੱਤਰ ਨੇ ਪਹਿਲੀ ਵਾਰ ਪਹਿਲਾ ਲਫ਼ਜ਼ ਚਿੜੀ ਕਿਹਾ। ਮੈਨੂੰ ਘੱਟੋ ਘੱਟ ਤੀਹ ਪੈਂਤੀ ਵਾਰ ਪੁੱਛਿਆ ਕਿ ਪਾਪਾ ਆਹ ਕੀ ਹੈ, ਪਾਪਾ ਉਹ ਕੀ ਹੈ। ਹਰ ਵਾਰ ਚਿੜੀ ਵੱਲ ਇਸ਼ਾਰਾ ਕਰਕੇ ਪੁੱਛਦਾ ਤੇ ਮੈਂ ਅੱਗੋਂ ਹੱਸ ਕੇ ਖੁਸ਼ੀ ਨਾਲ ਪਿਆਰ ਨਾਲ ਕਹਿਣਾ, ਚਿੜੀ ਚਿੜੀ। ਜਿੰਨੀ ਵਾਰ ਉਸਨੇ ਪੁੱਛਿਆ, ਮੈਂ ਓਨੀ ਵਾਰ ਚਿੜੀ ਕਿਹਾ, ਕਿਉਂਕਿ ਜਦ ਮੈਂ ਚਿੜੀ ਕਹਿਣਾ, ਇਹ ਪਿਆਰ ਨਾਲ ਮੇਰੇ ਪਿੱਛੇ ਪਿੱਛੇ ਚਿੜੀ ਕਹਿੰਦਾ ਤੇ ਜਦੋਂ ਇਹ ਚਿੜੀ ਕਹਿੰਦਾ ਤੇ ਮੈਨੂੰ ਦੁਨੀਆ ਤੋਂ ਸਭ ਤੋਂ ਖੂਬਸੂਰਤ ਪਲ ਲੱਗਦਾ। ਮੈਨੂੰ ਇਸ ਤੋਂ ਪਿਆਰਾ ਕੁਝ ਵੀ ਹੋਰ ਨਹੀਂ ਲੱਗਦਾ। ਇੰਨੀ ਗੱਲ ਪੜ੍ਹਨ ਦੀ ਦੇਰ ਸੀ, ਉਸ ਬੱਚੇ ਦੀਆਂ ਅੱਖਾਂ ਵਿੱਚ ਅੱਥਰੂ ਆਉਣੇ ਸ਼ੁਰੂ ਹੋ ਗਏ। ਇਹ ਉਹੀ ਪੁੱਤਰ ਹੁਣ ਫਰਿੱਜ ਦਾ ਨਾਮ ਦੱਸਣ ਭੜਕ ਗਿਆ ਸੀ। ਹੁਣ ਇਹ ਰੋਣ ਲੱਗ ਗਿਆ, ਅੱਥਰੂਆਂ ਦੀ ਜਿਵੇਂ ਬਰਸਾਤ ਹੋਣ ਲੱਗ ਪਈ ਹੋਵੇ। ਹੁਣ ਇਸਨੇ ਆਪਣੇ ਬਾਪ ਨੂੰ ਆਪਣੇ ਬੁੱਕਲ ਵਿੱਚ ਲੈ ਲਿਆ। ਹੁਣ ਇਸਨੇ ਆਪਣੇ ਬਾਪ ਨੂੰ ਬੁੱਕਲ ਵਿੱਚ ਲੈ ਲਿਆ। ਖਾਣਾ ਖਾਣ ਲੱਗਿਆਂ ਜਦੋਂ ਵੀ ਘਰ ਦੇ ਵਿੱਚ ਖਾਣਾ ਮੁੱਕ ਜਾਵੇ ਤਾਂ ਸਭ ਤੋਂ ਪਹਿਲਾ ਇਨਸਾਨ ਜਿਹੜਾ ਕਹਿੰਦਾ ਹੈ ਕਿ ਮੈਂ ਤਾਂ ਰੱਜ ਗਿਆ, ਉਹ ਹੁੰਦੀ ਹੈ ਸਾਡੀ ਮਾਂ। ਔਲਾਦ ਕੋਲ ਅੱਜ ਉਸ ਮਾਂ ਦੇ ਪੈਰ ਦੱਬਣ ਲਈ ਕੋਈ ਵਕਤ ਨਹੀਂ ਹੈ। ਚਾਹੇ ਉਹ ਲੱਖ ਬਿਮਾਰ ਹੋਵੇ, ਉਹ ਕਹਿ ਦੇਣਗੇ ਦਵਾਈ ਪਈ ਹੈ, ਖਾ ਲਾ, ਮੇਰੇ ਕੋਲ ਟਾਈਮ ਨਹੀਂ। ਕਾਸ਼ ਇਸ ਤਰ੍ਹਾਂ ਹੁੰਦਾ ਕਿ ਜ਼ਿੰਦਗੀ ਆਖਿਰ ਤੋਂ ਸ਼ੁਰੂ ਹੁੰਦੀ ਤੇ ਸ਼ੁਰੂਆਤ ਵੱਲ ਨੂੰ ਜਾ ਕੇ ਇਨਸਾਨ ਦੀ ਮੌਤ ਹੁੰਦੀ ਤਾਂ ਕਿੰਨਾ ਵਧੀਆ ਹੁੰਦਾ। ਇਨਸਾਨ ਨੂੰ ਮਰਦੇ ਵੇਲੇ ਆਪਣੀ ਮਾਂ ਦੀ ਗੋਦੀ ਨਸੀਬ ਹੋਣੀ ਸੀ, ਮਾਂ ਦੀ ਉਸ ਲੋਰੀ ਸੁਣਨ ਨੂੰ ਨਸੀਬ ਹੋਣੀ ਸੀ ਜਦੋਂ ਇਨਸਾਨ ਦੀ ਜਾਨ ਨਿਕਲਣੀ ਸੀ। ਮਾਂ-ਬਾਪ ਬੱਚਿਆਂ ਨੂੰ ਉਂਗਲੀ ਫੜ ਕੇ ਚੱਲਣਾ ਫਿਰਨਾ ਸਿਖਾਉਂਦੇ ਨੇ, ਪਰ ਕਿੱਡੀ ਇਹ ਮਾੜੀ ਗੱਲ ਹੈ, ਉਸੇ ਮਾਂ-ਬਾਪ ਨੇ ਵੀਲਚੇਅਰ ਨੂੰ ਧੱਕਾ ਲਾਉਂਦਿਆਂ ਸਾਨੂੰ ਸ਼ਰਮ ਆਉਂਦੀ ਹੈ। ਇੱਕ ਮਾਂ-ਬਾਪ ਚਾਹੇ ਦਸ ਬੱਚਿਆਂ ਨੂੰ ਪਾਲ ਲਵੇ, ਪਰ ਉਹੀ ਦਸ ਬੱਚੇ ਇੱਕ ਮਾਂ-ਬਾਪ ਦਾ ਸਹਾਰਾ ਨਹੀਂ ਬਣ ਸਕਦੇ ਬੁਢਾਪੇ ਵਿੱਚ। ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸਾਨੂੰ ਸਾਰਿਆਂ ਨੂੰ ਮਾਂ-ਪਿਓ ਦੀ ਕਦਰ ਕਰਨੀ ਚਾਹੀਦੀ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕੋਈ ਇਹੋ ਜਿਹਾ ਇਨਸਾਨ ਜਿਹਦਾ ਮਾਂ-ਪਿਓ ਪ੍ਰਤੀ ਪਿਆਰ ਘਟ ਗਿਆ ਹੋਵੇ ਤੇ ਉਸ ਨੂੰ ਜਾਗ ਆ ਜਾਵੇ। ਖਾਲਸਾ ਜੀ, ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।